ਲਓ ਜੀ ਮਿੱਤਰੋ, ਸਪੀਡਵੇ ਦਾ ਆਪਾਂ ਜਿਹੜਾ ਲੈ ਕੇ ਆਏ ਸੀ ਆਪਣਾ ਡੀਜ਼ਲ ਪੰਪ, ਤੇ ਹੁਣ ਅਸੀਂ ਫਿੱਟ ਕਰ ਲਿਆ। ਢੋਲ ਦੇ ਵਿੱਚ ਪਾਈਪਾਂ ਪਾ ਦਿੱਤੀਆਂ ਨੇ ਤੇ ਸੋਨੀ ਬਾਈ ਨੂੰ ਗੰਨ ਫੜਾਤੀ ਤੇ ਬੈਟਰੀ ਰੱਖਤੀ ਆਪਾਂ ਨੇ ਛੋਟੀ ਟਰੈਕਟਰ ਵਾਲੀ 12 ਵੋਲਟ ਵਾਲੀ। ਤੇ ਹੁਣ ਆਪਾਂ ਨੇ ਡੀਜ਼ਲ ਪਾ ਕੇ ਦੇਖਣਾ ਤੇ ਕਰਦੇ ਹਾਂ ਸ਼ੁਰੂਆਤ ਲੈ ਕੇ ਰੱਬ ਦਾ ਨਾਮ।
ਕਿੰਨੇ ਦਾ ਪਾਉਣਾ? ਪੁੱਛਣਾ ਦਾ ਫਰਜ਼ ਬਣਦਾ।
ਕਿੰਨੇ ਦਾ ਪਾਉਣਾ? ਸੋਨੀ, ਇਹਨੂੰ ਕੋਈ ਵਧੀਆ ਯਾਰ ਫਰੇਮ ਜਿਹੀ ਬਣਾ ਕੇ ਲੱਗੂਗਾ ਇਹ, ਐਂ ਤਾਂ ਸਾਲਾ ਜਾਅਲੀ ਜਿਹਾ ਲੱਗਦਾ ਕੰਮ।
ਐ ਨਹੀਂ ਕਰਦੇ ਆਪਾਂ, ਐਂਗਲ ਸਟੈਂਡ।
ਹੁਣ ਤੈਨੂੰ ਲਿਆ ਕੇ ਦੇਤਾ। ਲਓ ਜੀ ਮਿੱਤਰੋ, ਵਾਹਿਗੁਰੂ ਵਾਹਿਗੁਰੂ, ਉਹ ਇਹ ਤਾਂ ਸਿੱਧਾ ਭੱਜੀ ਜਾਂਦਾ, ਲੀਟਰਾਂ 'ਚ ਪਾਉਂਦਾ ਕੰਮ ਹੈ ਨਾ। ਇਹ ਪਾਊਗਾ ਮੇਰੇ ਹਿਸਾਬ ਨਾਲ 4 ਤੋਂ 5 ਮਿੰਟ ਦੇ ਵਿੱਚ ਢੋਲ ਪਾ ਦਿਆ ਕਰੂਗਾ। ਠੀਕ ਹੈ, ਕਿੰਨਾ ਕਿੰਨਾ ਪੰਪ ਕਿੰਨੇ ਕਿੰਨੇ ਦੇ ਹਿਸਾਬ ਨਾਲ ਕਿਵੇਂ ਚੱਲ ਰਿਹਾ ਕੰਮ?
ਚਾਰ ਪੰਪ ਲਾਉਣੇ ਆਪਾਂ ਅੱਧੇ ਕਿੱਲੇ 'ਚ।
ਅੱਧੇ ਕਿੱਲੇ 'ਚ?
ਅੱਧੇ ਕਿੱਲੇ ਥੋੜ੍ਹੀ ਜਿਹੀ ਵੱਧ ਆਪਣੀ ਜਗ੍ਹਾ।
ਹਾਂ, ਬਹੁਤ ਆ ਫਿਰ।
ਪਰ ਆਪਾਂ ਦੇਖ ਕਰ ਆਪਾਂ ਉਵੇਂ ਹੋ ਰਹੇ ਆ ਜਿਵੇਂ ਸੰਧੂ ਵੀਰੇ ਹੋਣੀਂ ਕਰਦਾ, ਭਾਵੇਂ ਮੇਰੇ ਕੋਲ ਅੱਧਾ ਹੈ, ਭਾਵੇਂ ਮੇਰੇ ਕੋਲ ਜ਼ਿਆਦਾ ਹੈ।
ਲੈ ਆਇਆ ਕੋਈ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੇਲੇ ਚੋਂ ਲੈ ਆਇਆ ਚਾਚਾ, ਜਿਹੜਾ ਪਰਸੋਂ ਮੇਲੇ ਨਹੀਂ ਤਾਂ, ਮੇਲੇ 'ਚ ਮੈਂ ਦੇਖਿਆ ਤਾਂ।
ਦੇਖ ਕੇ ਆਏ ਤੇ ਆਪਾਂ, ਹਾਂ।
ਦੇਖ ਕੇ ਫਿਰ ਆਪਾਂ ਨੂੰ ਲੱਗਿਆ ਵੀ ਇਹ ਚੀਜ਼ ਦੀ ਜ਼ਰੂਰਤ ਹੈ ਯਾਰ, ਆਪਾਂ ਫਿਰ ਕਿਉਂ ਨਾ ਮੰਗਾਈਏ, ਕਿਉਂਕਿ ਇਹ ਤਾਂ ਚਾਹੀਦਾ ਹੀ ਚਾਹੀਦਾ ਆਪਾਂ ਨੂੰ।
ਤਾਂ ਫਿਰ ਜਿੱਦ ਕਰ ਲਈ ਵੀ ਚੀਜ਼ ਲੈ ਕੇ ਜਾਣੀ ਆ।
ਹਾਂ, ਇੱਕ ਆਹ ਲਿਆਇਆ ਮੈਂ, ਇੱਕ ਲਿਆਂਦੀ ਟਾਰਚ ਛੋਟੀ, ਮੈਂ ਟਾਰਚ ਵੀ ਦਿਖਾ ਦਵਾਂ ਛੋਟੀ। ਉਹ ਗੋਗੀ ਕਹਿੰਦਾ, ਆ ਦੇਖ, ਗੋਗੀ ਕਹਿੰਦਾ ਵੀ ਆਹ ਵਾਲੀ ਟਾਰਚ ਲੈ।
ਜਿਹੜੀ ਉਦਣ ਦੇਖੀ ਤੀ ਆਪਾਂ ਨੇ।
ਹਾਂ ਹਾਂ ਹਾਂ, ਇਹ ਉਹਦੇ ਵਾਲੀ ਹੈ, ਚਾਰਜਿੰਗ ਵਾਲੀ ਹੈ। ਚਾਰਜਿੰਗ ਵਾਲੀ ਵੀ, ਪਲੱਸ ਇਹ ਇੱਥੇ ਲੱਗ ਜਾਂਦੀ ਹੈ ਮੱਥੇ ਤੇ।
ਮੱਥੇ ਦਾ ਬੈਲਟ।
ਵਾਲੀ, ਇੱਥੇ ਵਾਲੀ, ਹਾਂ, ਬੈਲਟ ਵਾਲੀ। ਤੇ ਇਹਦੇ ਦੋ ਤਰ੍ਹਾਂ ਦੇ ਫੋਕਸ ਹੈ, ਇੱਕ ਛੋਟਾ ਤੇ ਸਿੱਧਾ, ਠੀਕ ਹੈ।
ਕਈ ਵਾਰੀ ਆਪਾਂ ਨੱਕਾ ਨੁੱਕਾ ਮੋੜਨਾ ਹੈ, ਹੱਥ 'ਚ ਫੜਨ ਦੀ ਲੋੜ ਨਹੀਂ।
ਦੇਖ, ਚਾਨਣਾ ਬਥੇਰਾ। ਆਹ ਘੱਟ ਹੈ, ਚੌੜਾ ਫੋਕਸ ਹੈ, ਆਹ ਤਿੱਖਾ ਫੋਕਸ ਹੈ। ਚੱਲ ਠੀਕ ਹੈ, ਗੋਗੀ ਨੇ ਮੰਗਾਈ ਤੀ, ਮੈਂ ਕਿਹਾ ਚੱਲ ਚੱਕ ਤੂੰ ਵੀ ਯਾਰ, ਲੈ ਨਜ਼ਾਰੇ।
ਲਿਆ।
ਬਾਕੀ ਆ ਲਿਆ ਬਈ ਆਪਾਂ ਡੀਜ਼ਲ ਪੰਪ, ਡੀਜ਼ਲ ਪਾਉਣੇ ਵਾਲੀ ਮਸ਼ੀਨ ਕਹਿ ਦਿੰਦੇ ਆਪਾਂ, ਪੰਪ ਕਹਿ ਦਿੰਦੇ ਆ। ਫੰਕਸ਼ਨ ਸਾਰੇ ਆ ਚਾਚਾ ਇਹਦੇ ਚ, ਸਹੂਲਤਾਂ ਬੜੇ ਉਹਦੇ ਵਾਲੀ ਹੈ ਪੈਟਰੋਲ ਪੰਪ ਵਾਲੇ ਨਾਲ ਦੀ।
ਆਟੋਮੈਟਿਕ ਆ?
ਆਟੋਮੈਟਿਕ ਹੈ ਸਾਰਾ ਯਾਰ ਪੂਰਾ, ਨਾਲੇ ਉਹਦਾ ਹੈ ਕੰਪਨੀ ਦਾ ਉਹਦਾ। ਆ ਦੇ ਸਾਰਾ ਮੀਟਰ ਮੂਟਰ ਲੱਗਿਆ ਹੋਇਆ ਵਿੱਚ ਧਾਮ ਜਾਮ। ਸੋ ਇਹਦੀ ਅਨਬਾਕਸਿੰਗ ਕਰੀ ਹੈ ਜੀ ਹੁਣ ਹਲੇ ਚਾਚੇ ਨੇ ਤੇ ਹਾਜ਼ਮਾ ਦੇਖੋ ਤੁਸੀਂ ਰਿਹਾ ਨਹੀਂ ਗਿਆ <laughs> ਹੈ। ਤੇ ਆਹ ਦੇਖ ਇਹਦੀ ਗੰਨ ਗੁੰਨ ਸਾਰਾ ਕੁਝ ਉਦਾਂ ਹੀ ਹੈ ਪੈਟਰੋਲ ਪੰਪ ਵਾਲਾ ਸਾਰਾ ਚਾਚਾ, ਇਹ ਕੋਈ ਮਾੜੀ ਚੀਜ਼ ਨਹੀਂ ਹੈ। ਵਧੀਆ ਯਾਰ, ਪੂਰਾ ਹੈਵੀ ਪਲਾਸਟਿਕ ਚ ਹੈ ਤੇ ਉਦਾਂ ਹੀ ਦੇਖ ਇਹਦੇ ਉਹ ਲੱਗਦੇ ਆ।
ਇਹ 1 ਮਿੰਟ 'ਚ ਕਿੰਨਾ ਤੇਲ ਕੱਢਦੀ ਹੈ?
ਇਹ ਚਾਚਾ ਇਹਨੇ ਤੇਰਾ ਢੋਲ 3 ਕੁ ਮਿੰਟ ਦਾ, 3 ਤੋਂ 4 ਮਿੰਟ ਚ ਢੋਲ ਖਤਮ ਕਰ ਦੇਣਾ। ਇਹ ਚੱਲਣਾ 12 ਵੋਲਟ ਬੈਟਰੀ ਤੇ। ਸੋ ਅੱਜ ਆਪਾਂ ਚੈੱਕ ਕਰਾਂਗੇ ਇਹਦੇ ਨਾਲ ਕਰਨੀ ਆਪਾਂ ਨੇ ਟੈਂਕੀ ਫੁੱਲ ਟਰੈਕਟਰਾਂ ਦੀ। ਨੰਬਰ 2, ਹੁਣ ਜਿਵੇਂ ਆਪਣੇ ਕੋਲੇ ਡੀਜ਼ਲ ਆਉਂਦਾ ਰਹਿੰਦਾ, ਟਰੈਕਟਰਾਂ ਦਾ ਸਭ ਤੋਂ ਵੱਧ ਆਪਾਂ ਨੂੰ ਫਾਇਦਾ ਹੋ ਜਾਊਗਾ ਵੀ ਕਿਹੜੇ ਟਰੈਕਟਰ ਨੇ ਅੱਜ ਕਿੰਨੇ, ਹੁਣ ਸਾਰਾ ਹਿਸਾਬ ਕਿਤਾਬ 'ਚ ਕੰਮ ਚੱਲਿਆ ਕਰਨਾ ਆਪਣਾ। ਹੁਣ ਜਿਵੇਂ ਤੂੜੀ ਵਾਲੀ ਮਸ਼ੀਨ ਤੇ ਚੱਲਦੇ ਆ, ਹੁਣ ਆਪਾਂ ਕਹਿ ਦਿੰਦੇ ਜੀ ਪਾਵਰ ਪਲੱਸ ਨੇ ਤਾਂ ਜੀ ਇੱਕ ਟੈਂਕੀ ਨਾਲ ਇੰਨੀਆਂ ਟਰਾਲੀਆਂ ਬਣਾਤੀਆਂ। ਉਹ ਚ ਟੈਂਕੀ 'ਚ ਵੀ ਦੇਖੋ ਨਾ 10 ਲੀਟਰ ਵੱਧ ਪੈਂਦਾ।
ਕੋਈ ਟੈਂਕੀ ਬੜੀ ਹੈ, ਕੋਈ
ਟੈਂਕੀ ਛੋਟੀ ਹੈ, ਕਿਸੇ ਦੀ ਬੜੀ ਹੈ, ਕੋਈ ਕੈਨੀ ਪਹਿਲਾਂ ਮੰਗ ਲੈਂਦਾ, ਕੋਈ ਲੇਟ ਮੰਗ ਲੈਂਦਾ। ਹੁਣ ਸਾਰਾ ਇਹ ਚ ਮਿਣ ਕੇ ਹੀ ਪ੍ਰੋਪਰ ਕੰਮ ਚੱਲਿਆ ਕਰਨਾ, ਪਰਚੀ ਸਿਸਟਮ ਕਰ ਦੇਣਾ ਆਪਾਂ।
ਚਾਹੇ ਕੋਈ ਪਹਿਲਾਂ ਖਾਲੀ ਕਰੇ ਟੈਂਕੀ, ਚਾਹੇ ਬਾਅਦ ਚ ਕਰੇ।
ਹਾਂ ਹਾਂ, ਚਾਹੇ ਕੋਈ ਬਾਅਦ ਚ। ਤੇ ਇਹਦੇ ਵਿੱਚ ਸਾਰੇ ਨਿਊਜ਼ਲ ਵੀ ਵਗੈਰਾ ਕੋਈ ਕਿਤੇ ਉਹਦੇ ਆ ਦੇ, ਇਹਦੀ ਨਾ ਫਰੇਮ ਬਣਾਵਾਂਗੇ ਆਪਾਂ ਵਧੀਆ।
ਸੋਨੀ ਬਾਈ ਨੂੰ ਕਰਦੇ ਆ ਹਾਇਰ ਆਪਾਂ ਤੇ ਇਹਦੀ ਫਰੇਮ ਫਰੂਮ ਬਣਾਵਾਂਗੇ। ਆਹ ਦੇਖੋ, ਸਾਰੀ ਕਿੱਟ ਹੈ ਸਾਰੀ ਇਹਦੀ 12 ਵੋਲਟ ਪਰ ਚੱਲਣ ਵਾਸਤੇ ਉਹ ਇਹਦੇ ਹਨਾ ਸਿੰਗਲ ਬੈਟਰੀ ਤੇ।
ਆਹ ਢੋਲ ਚ ਗਿਰੂਗਾ ਪਾਈਪ।
ਆ ਪਾਈਪ ਢੋਲ ਚ ਗਿਰੂਗਾ ਮੂਹਰੇ ਵਾਸਤੇ, ਉਹਦੇ 10 ਫੁੱਟ ਦਾ ਉਹ ਪਾਈਪ ਹੈ, ਵਧੀਆ ਹੈਵੀ ਪਾਈਪ ਆ ਉਹ ਵੀ।
ਦਿਖਾਈ ਸਾਰਾ ਬਾਹਰ ਕੱਢ ਕੇ ਦੇਖਾਂ ਕਿਆ ਕੁਛ।
ਇਹ ਗੋਗੀ ਆ ਕੇ ਕਰਦੇ ਆਪਾਂ, ਪਹਿਲਾਂ ਹੁਣ ਨਾ ਸਪਰੇਅ ਦਾ ਕੰਮ ਕਰੀਏ।
ਬਣਾ ਤਾਂ ਲੈ।
ਸੁਣ ਮੇਰੀ ਗੱਲ, ਆਪਾਂ ਸਪਰੇਅ ਦਾ ਕਰੀਏ। ਸੋ ਹੁਣ ਪਹਿਲਾਂ ਚੱਲੇ ਜੀ ਅਸੀਂ ਆਲੂਆਂ ਦੇ ਸਪਰੇਅ ਕਰਨ ਵਾਸਤੇ ਤੇ ਸਪਰੇਹਾਂ ਦਾ ਕੰਮ ਇੱਕ ਵਾਰ ਨਿਬੇੜ ਆਈਏ ਅਸੀਂ। ਬਾਕੀ ਤੁਸੀਂ ਬਾ ਮਾੜਾ ਮੋਟਾ ਉਹ ਡੰਗਰਾਂ ਦੇ ਪੱਲੀਆਂ ਪੁੱਲੀਆਂ ਦਾ ਕਰ ਲਓ ਕੰਮ, ਜਦ ਨੂੰ ਅਸੀਂ ਸਪਰੇਅ ਦਾ ਕੰਮ ਕਰੀਏ। ਠੀਕ ਹੈ, ਵਧੀਆ ਤਕੜਾ ਪਾਈਪ ਹੈ ਗੋਗੀ ਆ ਵੀ।
ਪਾਈਪ ਚੱਲ ਵਧੀਆ।
ਤੇ ਇਹਦਾ ਆਪਾਂ ਪੂਰਾ ਐਡਰੈਸ ਐਡਰੂਸ ਤੁਹਾਨੂੰ ਦੱਸਦੇ ਹਾਂ, ਕੀ ਧਾਮ ਜਾਮ ਕਿੱਥੋਂ ਮੰਗਾਇਆ, ਉਹ ਆ ਕੇ ਗੱਲਾਂ ਬਾਤਾਂ ਕਰਦੇ ਹਾਂ। ਇੱਕ ਵਾਰ ਅਸੀਂ ਸਪਰੇਅ ਦਾ ਕਰੀਏ, ਕਿੰਨੇ 12, 10-12 ਪੰਪ ਲੱਗ ਜਾਣੇ। ਸੋ ਮਿਲਦੇ ਹਾਂ ਜੀ ਸਪਰੇਅ ਕਰਨ ਤੋਂ ਬਾਅਦ। ਬਾਕੀ ਥੋੜਾ ਬਹੁਤਾ ਆਪਾਂ ਤੁਹਾਨੂੰ ਆਲੂ ਦੇ, ਹਾਂ, ਤੇਰੇ ਜੋਗੀ ਟਾਰਚ ਲਿਆਂਦੀ। ਲਓ ਭਾਈ ਸੋਹਣਿਓ, ਮੋਟਰ ਤੇ ਆ ਚੁੱਕੇ ਆ। ਆਲੂਆਂ ਦੇ ਸਪਰੇਅ ਚੱਲ ਰਹੀ ਹੈ ਅੱਜ। ਸਪਰੇਅ ਕਾਹਦੀ ਕਾਹਦੀ ਹੋ ਰਹੀ ਹੈ, ਤੁਹਾਨੂੰ ਆਪਾਂ ਹੁਣ ਪੁੱਛ ਕੇ ਦੱਸਦੇ ਹਾਂ ਗੋਗੀ ਬਾਈ ਜੀ ਤੋਂ। ਸੋ ਇੱਕ ਇੱਕ ਵੈਸੇ ਪੰਪ ਅਸੀਂ ਲਾਤਾ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ? ਅੱਛਾ, ਦੱਸ ਫਿਰ ਕੀ ਕੀ ਸਪਰੇਅ ਕਰ ਰਹੇ ਆ, ਕਾਹਦੀ ਕਾਹਦੀ ਚੱਲ ਰਹੀ ਹੈ?
ਆਪਾਂ ਨੇ ਇੱਕ ਸਪਰੇਅ ਤਾਂ ਪਹਿਲਾਂ ਕਰਤੀ ਤੀ। ਹਾਂ। ਉਹਦੇ ਚ ਪਾਇਆ ਤਾਂ 19-19 ਤੇ ਪੋਟੋਬਰਗ ਤੇ ਨੈਨੋ ਯੂਰੀਆ, M45।
ਬੱਲੇ ਬੱਲੇ ਬੱਲੇ, ਡਾਕਟਰਾਂ ਵਾਂਗ ਖਾਸਾ ਕੁਛ ਤੂੰ ਵੀ ਯਾਰ, ਯਾਦ ਰਹਿ ਜੰਨੀ ਹੈ।
ਹਾਂ, ਉਹ ਤੋਂ ਬਾਅਦ ਹੁਣ ਦੂਈ ਚ ਪਾਇਆ, ਪਹਿਲਾਂ ਮੈਂ ਕਰਤੀ ਐਂ ਤਾਂ ਪਾਣੀ ਤੋਂ ਪਹਿਲਾਂ ਥਾਇਆਮੈਕਸ ਤੇ ਐਂਟਰਾਗੋਲ ਦੀ ਪਹਿਲਾਂ ਕਰਤੀ। ਤੇ ਹੁਣ ਮੈਗਨੀਸ਼ੀਅਮ, ਮੈਗਨੀਜ਼।
ਅੱਜ ਤਾਕਤ ਵਾਲੀਆਂ ਚੱਲ ਰਹੀਆਂ।
ਬੋਰਨ। ਹਾਂ। ਆਹ ਕਿਹੜਾ ਹੁੰਦਾ 1268, ਪਤਾ ਨਹੀਂ 1261।
ਹਾਂ।
ਠੀਕ ਹੈ।
ਠੀਕ ਹੈ।
ਤੇ ਪੋਟੋਬਰਗ, ਨੈਨੋ ਯੂਰੀਆ।
Nano urea. ਅੱਜ ਜਾਣੀ ਸਾਰੀਆਂ ਤਾਕਤ ਵਾਲੀਆਂ ਹੋ ਰਹੀਆਂ।
ਸਾਰੀਆਂ ਤਾਕਤ ਵਾਲੀਆਂ।
ਠੀਕ ਹੈ, ਠੀਕ ਹੈ। ਕਿੰਨਾ ਕਿੰਨਾ ਪੰਪ ਕਿੰਨੇ ਕਿੰਨੇ ਦੇ ਹਿਸਾਬ ਨਾਲ ਕਿਵੇਂ ਚੱਲ ਰਿਹਾ ਕੰਮ?
ਚਾਰ ਪੰਪ ਲਾਉਣੇ ਆਪਾਂ ਅੱਧੇ ਕਿੱਲੇ 'ਚ।
ਅੱਧੇ ਕਿੱਲੇ 'ਚ।
ਅੱਧੇ ਕਿੱਲੇ ਥੋੜੀ ਜਿਹੀ ਵੱਧ ਆਪਣੀ ਜਗ੍ਹਾ।
ਹਾਂ, ਬਹੁਤ ਆ ਫਿਰ।
ਪਰ ਆਪਾਂ ਦੇਖ ਕਰ ਆਪਾਂ ਉਵੇਂ ਹੋ ਰਹੇ ਆ ਜਿਵੇਂ ਸੰਧੂ ਵੀਰੇ ਉਹ ਨਹੀਂ ਕਰਦਾ, ਭਾਵੇਂ ਮੇਰੇ ਕੋਲ ਅੱਧਾ ਹੈ, ਭਾਵੇਂ ਮੇਰੇ ਕੋਲ ਜ਼ਿਆਦਾ ਹੈ, ਸਮਾਨ ਮੈਂ ਉਹੀ
ਭਾਵੇਂ ਉਹਨਾਂ ਕੋਲ 100 ਹੈ, ਆਪਣੇ ਕੋਲ ਅੱਧਾ।
ਸਮਾਨ ਆਪਣਾ ਸਾਰਾ ਦੇਖ, ਚਾਹੇ ਨਾਲ ਮਿਲਾ ਮਿਲਾ ਕੇ ਦੇਖ ਲਈਂ, ਸੇਮ ਪੈ ਰਿਹਾ।
ਸੇਮ ਪੈ ਰਿਹਾ ਬਾਈ। ਦਵਾਈਆਂ ਸੰਧੂ ਵੀਰ ਵਾਲੇ ਨਾਲ ਦੀਆਂ ਪੈ ਰਹੀਆਂ। ਉਹ ਕਰਦੇ ਆ ਵੱਧ ਖੇਤੀ, 100-150 ਕਿੱਲੇ ਦੀ ਕਰਦੇ ਆ, ਅਸੀਂ ਕਰ ਰਹੇ ਆ ਅੱਧੇ ਕਿੱਲੇ ਦੀ ਆਲੂਆਂ ਦੀ, ਪਰ ਗੋਗੀ ਨੇ ਵਧਾ ਕੇ ਹਟੂ, ਆਲੂ ਛੱਡਦਾ ਨਹੀਂ ਹੈਗਾ।
ਆਲੂਆਂ ਦਾ ਸਮਾਨ ਉਹੀ ਪਾ ਰਿਹਾ।
ਹੌਲੀ ਹੌਲੀ ਵਧਾ ਦੇਣੇ ਜੀ ਗਾਂਹ ਨੂੰ, ਇਹਨੂੰ ਡਾਕਰ ਦੇ 2 ਕਿੱਲੇ ਛੱਡ ਦੇਣੇ ਘੱਟੋ ਘੱਟ ਇਹਨੂੰ। ਐਤਕੀਂ ਕਿਆ ਕਰੇ, ਜੀਰੀਆਂ ਨੇ ਉਲਝਾ ਲਏ, ਮੰਡੀਆਂ ਨੇ ਉਲਝਾ ਲਏ ਜ਼ਿਆਦਾਤਰ ਤਾਂ। ਸੋ ਅਸੀਂ ਸਪਰੇਅ ਕਰ ਰਹੇ ਹਾਂ ਪੰਪਾਂ ਨਾਲ ਤੇ ਹੁਣ ਕਰਦੇ ਦਿਖਾਉਂਦੇ ਤੁਹਾਨੂੰ ਆਪਾਂ, ਨਿਊਜ਼ਲਾਂ ਕਿਹੜੀਆਂ ਲੱਗੀ ਉਹ ਸਾਰਾ ਦਿਖਾਉਂਦੇ ਆਪਾਂ।
ਬਾਈ ਤਾਂ ਮੈਨੂੰ ਐਂ ਕਹੀ ਜਾਂਦਾ, ਤੂੰ ਖਰਚਾ ਜ਼ਿਆਦਾ ਕਰ ਰਿਹਾ। ਮੈਂ ਕਿਹਾ ਕੋਈ ਗੱਲ ਨਹੀਂ, ਖਰਚਾ ਇੱਕ ਵਾਰੀ ਕਾਮਯਾਬ ਐਡਾ ਐਡਾ ਸਾਈਜ਼ ਹੋ ਜਾਵੇ।
ਸਭ ਭੁੱਲ ਜਾਂਦੇ ਆ ਫਿਰ ਖਰਚੇ ਖੁਰਚੇ। ਜਿੱਦਣ ਫਿਰ ਆਲੂ ਨਿਕਲਣਾ, ਸਭ ਭੁੱਲ ਜਾਣਾ, ਦੇਖੀਂ ਤੂੰ। ਇਹੀ ਬੀਜ ਰੱਖ ਲੈਣਾ ਗੋਗੀ ਆਪਾਂ ਨੇ ਗਾਹਾਂ ਵਾਸਤੇ ਫਿਰ।
ਸਾਰਾ ਇਹੀ।
ਹਨਾ?
ਆਪਣਾ ਬੀਜ ਆ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ।
ਹਾਂ ਹਾਂ।
ਉਹਨਾਂ ਨੂੰ ਭਾਫ ਘੱਟ ਲੱਗਦੀ ਹੈ, ਜਦ ਸੂਰਜ ਦੂਜੀ ਸਾਈਡ ਜਾਂਦਾ ਫਿਰ ਭਾਫ ਵੱਧ ਲੱਗਦੀ ਹੈ। ਨਿਬੜ ਗਿਆ?
ਮੈਂ ਕਿਹਾ ਹੁਣ ਆਲੂ ਹੋਈ ਜਾਓ ਤਕੜੇ, ਮੇਰੀ ਕੂਚੀ ਮੇਰੀ ਬੂਚੀ। ਹੁਣ ਮੈਂ ਕਿਹਾ ਸਾਰਾ ਕੁਝ ਪੈ ਗਿਆ।
ਸਾਰੇ ਤੱਤ ਪੂਰੇ ਕਰਤੇ।
ਸਾਰੇ ਤੱਤ ਪੂਰੇ ਕਰਦੇ, ਤੈਨੂੰ 10 ਦਿਨਾਂ ਤੱਕ ਫਿਰ ਮਿਲੂੰਗਾ ਕਹਿੰਦੇ ਵੀ।
ਪੰਪ ਨਾਲ ਲੈਣੇ, ਉਰੀ ਰੱਖਣੇ?
ਪੰਪ ਉਰੀ ਰੱਖ ਦੇ ਚਾਰਜ।
ਠੀਕ ਹੈ, ਸੋ ਚੱਲਦੇ ਹਾਂ ਜੀ ਹੁਣ ਘਰ ਨੂੰ। ਆਪਾਂ ਤੁਹਾਨੂੰ ਜੋੜ ਕੇ ਦਿਖਾਉਂਦੇ ਹਾਂ ਅੱਜ ਡੀਜ਼ਲ ਵਾਲਾ ਪੰਪ। ਸੋ ਜੁੜੇ ਰਹੋ ਵਲੌਗ ਦੇ ਨਾਲ।
ਨਾਲੇ ਇੱਕ ਬੇਨਤੀ ਹੋਰ ਬਾਈ, ਉਹ ਲਾਲੀ ਆਪਣਾ ਜਾਣਦੇ ਹੋਣੇ ਸਾਰੇ।
ਛੇਤੀ ਛੇਤੀ ਕਰ ਬੇਨਤੀ। ਹਾਂ, ਲਾਲੀ ਨੇ ਚੈਨਲ ਬਣਾਇਆ।
ਉਹਨੇ ਚੈਨਲ ਬਣਾ ਲਿਆ, ਉਹ ਹੁਣ ਤੁਹਾਨੂੰ ਦਿਖਾਇਆ ਕਰੂਗਾ ਝਲੱਤਗਿਰੀਆਂ ਵੀ।
ਝਲੱਤ ਗਈ।
ਹਾਂ।
ਸੋ ਭਾਈ ਜਰੂਰ ਦੇਖਿਓ ਉਹਦੇ ਵੀ, ਹਨਾ, ਲਾਲੀ ਬੱਲੋ ਮਾਜਰੇ ਵਾਲੇ ਦੇ।
ਲਾਲੂ ਬੱਲੋ ਮਾਜਰੇ ਵਾਲਾ ਜਿਹੜਾ ਆਪਣੇ ਕੋਲ ਆਇਆ ਤਾਂ।
ਗੋਗੀ ਦੀ ਮਾਸੀ ਦਾ ਮੁੰਡਾ ਜੀ।
ਹਾਂ, ਉਹਨੇ ਆਪਣੇ ਨੇ ਚੈਨਲ ਬਣਾ ਲਿਆ ਹੁਣ।
ਸੋ ਜਰੂਰ ਦੇਖਿਓ ਜੀ ਉਹਦੇ ਵੀ, ਕਰਿਓ ਸਪੋਰਟ ਵੀ ਉਹਦੀ। ਲਓ ਜੀ ਮਿੱਤਰੋ, ਸਪੀਡਵੇ ਦਾ ਆਪਾਂ ਜਿਹੜਾ ਲੈ ਕੇ ਆਏ ਸੀ ਆਪਣਾ ਡੀਜ਼ਲ ਪੰਪ ਤੇ ਹੁਣ ਅਸੀਂ ਫਿੱਟ ਕਰ ਲਿਆ। ਢੋਲ ਦੇ ਵਿੱਚ ਪਾਈਪਾਂ ਪਾ ਦਿੱਤੀਆਂ ਨੇ ਤੇ ਸੋਨੀ ਬਾਈ ਨੂੰ ਗੰਨ ਫੜਾਤੀ ਤੇ ਬੈਟਰੀ ਰੱਖਤੀ ਆਪਾਂ ਨੇ ਛੋਟੀ ਟਰੈਕਟਰ ਵਾਲੀ 12 ਵੋਲਟ ਵਾਲੀ। ਤੇ ਹੁਣ ਆਪਾਂ ਨੇ ਡੀਜ਼ਲ ਪਾ ਕੇ ਦੇਖਣਾ ਤੇ ਕਰਦੇ ਹਾਂ ਸ਼ੁਰੂਆਤ ਲੈ ਕੇ ਰੱਬ ਦਾ ਨਾਮ।
ਕਿੰਨੇ ਦਾ ਪਾਉਣਾ? ਪੁੱਛਣਾ ਦਾ ਫਰਜ਼ ਬਣਦਾ।
ਕਿੰਨੇ ਦਾ ਪਾਉਣਾ? ਸੋਨੀ, ਇਹਨੂੰ ਕੋਈ ਵਧੀਆ ਯਾਰ ਫਰੇਮ ਜਿਹੀ ਬਣਾ ਕੇ ਲੱਗੂਗਾ ਇਹ, ਐਂ ਤਾਂ ਸਾਲਾ ਜਾਅਲੀ ਜਿਹਾ ਲੱਗਦਾ ਕੰਮ।
ਐ ਨਹੀਂ ਕਰਦੇ ਆਪਾਂ ਐਂਗਲ ਸਟੈਂਡ।
ਹੁਣ ਤੈਨੂੰ ਲਿਆ ਕੇ ਦੇ ਦਿੱਤਾ। ਟਰੈਕਟਰ ਲਿਆਉਂਦੇ ਆ ਜੀ, ਇੱਕ ਟਰੈਕਟਰ 'ਚ ਦੇਖ ਲਈਏ ਪਾ ਕੇ ਪਹਿਲਾਂ। ਬਲੈਰੋ 'ਚ? ਬਸ ਠੀਕ ਹੈ।
ਦੋਵਾਂ ਚ ਪਾ ਲਓ।
ਤੇ ਹਾਂਜੀ, ਇਹਦੀਆਂ ਅਟੈਚਮੈਂਟਾਂ ਨੇ ਸਾਰੀਆਂ, 10 ਫੁੱਟ ਦੀ ਆ ਕਾਲੀ ਪਾਈਪ ਆਈ ਹੈ ਜੀ ਨਾਲ, ਤੇ ਇਹ ਬਾਕੀ ਆ ਇਹਦਾ ਰੀਸੈਟ ਵਾਲਾ ਬਟਨ ਹੈ ਜੀ, ਜੋ ਵੀ ਹੈ।
ਸੋਨੀ ਦੇ ਤੇਲ ਪਵਾ।
ਤੇ ਬਾਕੀ ਪੇਮੈਂਟ ਕੈਸ਼ ਹੈ।
ਪੇਮੈਂਟ ਸਾਰਾ ਉਹਦਾ ਕੈਸ਼ ਆ। ਕੈਸ਼ ਆ।
ਕੈਸ਼ ਹੈ, ਆਧਾਰ ਵਾਲਾ ਤਾਂ ਕੰਮ ਹੀ ਹੈ ਨਹੀਂ।
ਚੈੱਕ ਨਹੀਂ ਚੱਲਦਾ ਨਾ ਆਧਾਰ।
ਹਾਂ ਹਾਂ ਹਾਂ, 2 ਲੀਟਰ, 4 ਲੀਟਰ ਪੂਰਾ ਕੁਆਂਟੀਟੀ ਚ ਪੈਂਦਾ ਤੇਲ, ਹਨਾ?
ਅੱਧਾ ਅੱਧਾ ਲੀਟਰ ਨਹੀਂ ਪੈਂਦਾ।
ਅੱਧਾ ਲੀਟਰ ਨਹੀਂ। ਤੇ ਬਾਕੀ ਸ਼ੁਰੂਆਤ ਹੈ ਜੀ, ਆਪਾਂ ਗੱਡੀ ਬਲੈਰੋ ਤੇ ਕਰਨ ਲੱਗੇ ਆ। ਸਭ ਤੋਂ ਬੜਾ ਸੁੱਖ ਆ ਸੋਨੀ, ਇਹਦੇ ਚ ਕੋਈ ਲਾਈਟ ਵਾਲਾ ਰੌਲਾ ਗੋਲਾ ਨਹੀਂ ਹੈ।
ਆਹ ਮੌਜ ਆ।
ਹਨਾ, ਆਪਣੀ ਬੈਟਰੀ ਤੇ ਟਰੈਕਟਰ ਤੋਂ ਵੀ ਆਪਾਂ ਤੇਲ ਪਾਉਣਾ, ਬੈਟਰੀ ਨਹੀਂ ਵੀ ਕੋਈ ਲੰਬੀਆਂ ਆ ਲੀਡਾਂ ਹੀ ਤਿਆਰ ਕਰ ਲੈ, ਟਰੈਕਟਰ ਦੀ ਬੈਟਰੀ ਤੋਂ ਸਿੱਧਾ ਦੇ ਕਰੰਟ ਇਹਨੂੰ, ਹਨਾ, ਜਿਵੇਂ ਮਰਜ਼ੀ। ਹਾਂ, ਲਿਆਓ ਜੀ, ਕਰੋ ਸਰ, ਟੈਂਕੀ ਫੁੱਲ ਕਰਿਓ। ਸੁੱਚ ਲਾ ਦਿਓ ਇਹਦੀ, ਸੁੱਚ ਵੀ ਲਾ ਦਿਓ ਸੁੱਚ। ਅੱਛਾ, ਇੰਨੀ ਆਵਾਜ਼ ਕਰਦਾ ਇਹ। ਠੀਕ ਹੈ, ਠੀਕ ਹੈ, ਠੀਕ ਹੈ। ਇਹ ਹੁਣ ਆਟੋ ਕੱਟ ਤੇ ਆ, ਹਨਾ?
ਲੌਕ ਲਾ ਕੇ ਛੱਡ ਦਈਏ, ਪੂਰਾ ਲੌਕ ਲਾ ਕੇ ਛੱਡ ਦੇ।
ਹਾਂ, ਚੱਲ। ਲਓ ਜੀ ਮਿੱਤਰੋ, ਵਾਹਿਗੁਰੂ ਵਾਹਿਗੁਰੂ। ਉਹ ਇਹ ਤਾਂ ਸਿੱਧਾ ਭੱਜੀ ਜਾਂਦਾ, ਲੀਟਰਾਂ 'ਚ ਪਾਉਂਦਾ ਕੰਮ, ਹਨਾ। ਇਹ ਪਾਊਗਾ ਮੇਰੇ ਹਿਸਾਬ ਨਾਲ 4 ਤੋਂ 5 ਮਿੰਟ ਦੇ ਵਿੱਚ ਢੋਲ ਪਾ ਦਿਆ ਕਰੂਗਾ, ਹਨਾ। ਟੈਂਕੀ ਥੱਲੇ ਉਹਦੀ ਟੈਂਕੀ ਗੱਡੀ ਦੀ। ਠੀਕ ਹੈ, ਠੀਕ ਹੈ। ਸਭ ਤੋਂ ਪਹਿਲਾਂ ਗੱਡੀ ਦੀ ਟੈਂਕੀ ਫੋਲੀ ਹੈ ਜੀ ਫੁੱਲ ਪੰਪ ਦੇ ਨਾਲ। ਸੋ ਬੜਾ ਘੈਂਟ ਹੈ ਜੀ ਸਿਸਟਮ।
ਮੋਟਾ ਸਿਸਟਮ ਬਣਾਉਂਦੇ। ਇਹ ਵੀ ਅੜ ਕੇ ਨਾ ਇਹਦੇ ਪਰ, ਬੇਸ਼ੱਕ ਆਪਾਂ ਨੂੰ ਉਰੇ ਵੀ ਨਟ ਪਾਉਣਾ ਪੈ ਜਾਵੇ।
ਸੋਨੀ, ਪਾਈਪ ਤਾਂ ਲੰਬਾ ਬਹੁਤ ਆ, ਆਪਾਂ ਨੇ ਜ਼ਿਆਦਾ ਪਾਈਪ ਵਿੱਚ ਛੱਡਤਾ ਉਹਦਾ, ਪਾਈਪ ਇੱਥੇ ਤੱਕ ਦਾ ਪਾਈਪ ਆ ਉਹ।
ਕੋਈ ਚੱਕਰ ਨਹੀਂ। ਮਤਲਬ ਕਿ ਇੰਨਾ ਕੁ ਸਟੈਂਡ ਬਣਾ ਦੇ।
ਇਹਦਾ ਜੇ ਉਵੇਂ ਲੰਬੀਆਂ ਲੱਤਾਂ ਲਾ ਕੇ ਸਟੈਂਡ ਹੀ ਬਣਾ ਦੇਵੀ, ਢੋਲ ਦੇ ਉੱਪਰ ਸਿੱਧਾ ਹੀ ਆ ਜਾਇਆ ਕਰੂਗਾ ਇਹ। ਜਿਵੇਂ ਉਹ ਉੱਚਾ ਜਿਹਾ ਸਟੂਲ ਨਹੀਂ ਆਪਣਾ ਬਣਾਇਆ ਵਾ, ਉੱਚਾ ਜਿਹਾ ਸਟੂਲ ਹੈ।
ਬਣਾਉਂਗੇ, ਉਰੇ ਤੱਕ ਆ ਜਾ ਆਪਣੇ ਤੱਕ।
ਹਾਂ, ਬਸ ਸਿੱਧੀ ਮਸ਼ੀਨ ਜੀ ਰੋੜ੍ਹੀ, ਢੋਲ ਦੇ ਉੱਪਰ ਆ ਗਈ, ਉਵੇਂ ਵੀ ਬਣ ਸਕਦਾ ਹੈ ਨਾ ਇਹਦਾ।
ਹਾਂ, ਚੱਕ ਕੇ ਆਪਾਂ ਥੱਲੇ ਵਜਨ ਹੈਵੀ ਕਰ ਦਾਂਗੇ ਵੀ ਗਿਰੂਗਾ ਨਹੀਂ, ਜਿੱਥੇ ਮਰਜ਼ੀ ਚੱਕ ਕੇ ਅੰਦਰ ਰੱਖ ਲਓ।
ਬਸ, ਬਸ, ਬਸ। ਲੈ ਖਾਸਾ ਪੈ ਗਿਆ, 39 ਲੀਟਰ ਪੈ ਗਿਆ। ਹੈਂ? 44। ਧਿਆਨ ਰੱਖਿਓ ਉਧਰ ਵੀ, ਰੁਕਣੀ ਵੀ ਨਹੀਂ ਚਾਚੇ ਦੇ ਗਾਲੀ ਗਾਲੀ ਚ। ਹੈਂ? ਹਾਂ, ਲੈ, ਮਾਰਿਆ ਆਟੋ ਕੱਟ। ਠੀਕ ਹੈ। ਬਹੁਤ ਆ ਕੱਟ ਪਰ ਵਾਧੂ ਹੈ ਬਸ। ਖੇੜੇ ਵਾਲੇ ਪੰਪ ਵਾਲੇ ਵਾਂਗ ਰਾਟ ਪਾਉਂਦੀ ਆ ਨਾ, ਜਿਵੇਂ ਖੇੜੇ ਵਾਲਾ ਕਰਦਾ ਹੈ ਨਾ। ਨਵਾਂ ਪੰਪ ਖੁੱਲ੍ਹ ਗਿਆ। ਲਾ ਦੇ ਢੱਕਣ। ਢੱਕਣ ਕਿੱਥੇ ਆ ਚਾਚਾ? ਲਾ ਦੇ। ਹਾਂ, ਆ ਇੱਧਰ ਦੱਤ।
ਪੈਸੇ ਨਹੀਂ ਦੱਸਿਆ ਬਾਈ।
ਉਹੀ ਫਰੇਮ ਜੇ ਲਿਓ ਪੁਰਾਣਾ।
ਨਾਲੇ ਹੁਣ ਨਾਲ ਦੀ ਨਾਲ ਪਰਚੀ ਕੱਟ ਹੋ ਜਾਇਆ ਕਰਨੀ ਵੀ ਸੋਨੀ ਵਾਲੀ ਕੰਬਾਈਨ ਚ ਇੰਨਾ ਤੇਲ ਪੈ ਗਿਆ।
ਉਹਦੇ ਵੀ ਜੁੜੋ ਸਾਹਮਣੇ।
ਹਾਂ।
ਐ ਪੈਸੇ ਨਹੀਂ ਦੱਸ ਰਿਹਾ ਨਾ।
ਪੈਸੇ ਨਹੀਂ ਦੱਸਦੇ।
ਬਾਈ ਦਾ ਖਾਤਾ ਚੱਲਦਾ ਦਿਲਪ੍ਰੀਤ।
ਹੈਂ?
ਬਾਈ ਦਾ ਖਾਤਾ ਚੱਲਦਾ।
ਅੱਛਾ, ਉਰੇ ਟੋਟਲ ਰੀਡਿੰਗ ਵੀ ਆਉਂਦੀ ਹੈ ਵੀ ਆਪਾਂ ਨੇ ਕਿੰਨਾ ਕੱਢ ਲਿਆ। ਕਿੰਨਾ, ਹਾਂ। ਹਾਂ, ਠੀਕ ਹੈ, ਥੱਲੇ ਟੋਟਲ ਆਉਂਦੀ ਹੈ। ਹਾਂ, ਹੁਣ ਤੱਕ ਕਿੰਨਾ ਯੂਜ਼ ਕਰ ਲਿਆ ਆਪਾਂ ਨੇ। ਸੋ, ਹਾਂ, ਬਾਕੀ ਘੈਂਟ ਚੀਜ਼ ਹੈ। ਆਹ ਆਟੋ ਕੱਟ ਵਾਲਾ ਆਹ ਲੱਗਦਾ ਮੈਨੂੰ, ਹਨਾ? ਆਹ ਸਿਸਟਮ ਜ਼ਿਆਦਾ। ਜਦ ਵਾਪਸ ਤੇਲ ਉੱਪਰ ਨੂੰ ਚੜ੍ਹਦਾ ਫਿਰ ਹੋਊਗਾ ਮੈਨੂੰ ਲੱਗਦਾ ਇਹ।
ਆਹ ਦੇਖ।
ਇਹਦੇ ਵਿੱਚ, ਹਾਂ, ਆਹ ਹੀ ਆਟੋ ਕੱਟ ਵਾਲਾ ਫਿਰ ਬਾਈ। ਠੀਕ ਹੈ, ਠੀਕ ਹੈ। ਘੈਂਟ ਆ ਗੰਨ ਵੀ ਯਾਰ।
ਆਹ ਗਲੀ ਜੀ।
ਸੋਨੀ, ਪਾਈਪ ਬੜੀ ਗੰਦੀ ਹੋ ਜਾਇਆ ਕਰਨੀ ਆਪਣੀ ਇਹ।
ਚੱਲ ਕੋਈ ਨਾ, ਕਰਾਂਗੇ ਇੰਤਜ਼ਾਮ।
ਲਫਾਫਾ ਚੜ੍ਹਾ ਦੂੰਗਾ।
ਲਪੇਟ ਦਾਂਗੇ।
ਕਿ ਨਹੀਂ?
ਚੱਲ ਠੀਕ। ਉਹ ਪਤਾ ਕੀ ਸੁਣ, ਛੋਟੇ ਦੇ ਬਹੁਤ ਫੋਨ ਬਾਈਆਂ ਦੇ ਆਉਂਦੇ ਤੇ ਬਾਈ ਦਾ ਕਿਸੇ ਦਾ 3000, 4000 ਵਾਲੇ, ਉਹ ਦੂਜੇ ਤੇ ਸਾਲੇ ਜਿਵੇਂ ਟੇਪਰ ਕੱਟ ਜੀ ਨਹੀਂ ਹੁੰਦੀ, ਉਹ ਛੋਟੇ ਤੇ ਪਾਈਪ ਇੰਨਾ ਇੰਨਾ ਪਤਲਾ ਜਿਹਾ ਪਾਈਪ ਤਾਂ। ਫਿਰ ਮੈਂ ਵੀ ਉਹ ਨਹੀਂ ਲੈਣਾ ਹੈਗਾ, ਉਹ ਤਾਂ ਕੱਦੇ।
ਉਹ ਨਾਲੇ ਕੱਟ ਨਹੀਂ, ਮਸ਼ੀਨ ਰਬੜ ਵਾਲਾ ਨਹੀਂ ਮਿਲਦਾ ਨਾ। ਹਾਂ। ਬਟੇ ਵਾਲਾ ਪਾਈਪ ਉਹ ਚੜ੍ਹਾ ਦੇ ਲਿਆ ਕੇ।
ਨਹੀਂ, ਉਹ ਵੀ ਨਹੀਂ ਜਾਂਦਾ ਕਿਤੇ।
ਦੇਖੀਂ ਸੋਨੀ ਢੋਲ ਕਿੰਨੇ, ਤੇਲ ਕਿੰਨਾ ਕੁ ਹਲਾ ਕੇ ਦੇਖਦਾ ਹੈਗਾ ਹਲ ਤਾਂ। ਕਰਦੇ ਆ ਖਾਲੀ, ਪਹਿਲਾਂ ਢੋਲ ਨੂੰ ਹੀ ਕਰਦੇ ਆ ਖਾਲੀ।
50 ਲੀਟਰ ਚ ਵੀ।
ਭਾਗਿਆ ਚ ਪਰਲੇ, ਇੱਧਰ ਯੂਰੀਆ ਵਾਲਾ, ਹਾਂ ਸੱਚ, ਪਰਲੇ ਪਾਸੇ ਜਾਊ। ਚੱਕਰ ਪਾ। ਤੁਸੀਂ ਥੋੜ੍ਹੀ ਜਿਹੀ ਕੁ ਲਵੇ ਕਰਕੇ ਲਾਓ ਹੋਰ ਗੱਡੀ ਨੂੰ।
ਸਿੱਧੀ ਕਰ ਲੈ ਬਾਬਾ, ਸਿੱਧੀ ਲਿਆ।
ਸਕਾਰਪੀਓ ਨੇ ਉਲਝਾ ਤੇ ਤੇ। ਹੋਰ? ਸਕਾਰਪੀਓ ਚੱਕਰ ਪਾਤਾ ਤਾ। ਡੀਜ਼ਲ ਨਾ, ਉਹ ਤਾਂ ਲਿਖਿਆ ਚਾਚਾ, ਵਿੱਚ ਤੇ ਇਹਦੇ ਸਾਰਾ ਕੁਝ ਲਿਖਿਆ ਵਾ।
ਇੱਥੇ ਪਿੱਛੇ।
ਅੱਜ ਤਾਂ ਪਹਿਲਾਂ ਗੱਡੀਆਂ 'ਚ ਟੈਂਕੀਆਂ ਫੁੱਲ ਕਰੀਆਂ ਨੇ।
ਚਲੋ, ਚਲੋ, ਪਰਲੀ ਸਾਈਡ। ਬਸ, ਬਸ।
ਬਣਾ ਕੇ ਤਰਾਉਣਾ ਹੀ ਪਊਗਾ ਸਟੈਂਡ, ਕਿ ਟੰਗੇ?
ਚੱਲ ਵੀ ਚਾਚਾ, ਪਹੁੰਚ ਉਹਦੇ ਕੋਲ ਨੂੰ।
ਹਾਂ, ਟੋਕੀ ਆ। ਉਹਦੇ ਵਿੱਚ ਪੱਤੀ ਲਾ।
ਫੇਰ ਭਾਗੇ ਚਾਚੇ ਕੋਲ ਪੱਕੀ ਡਿਊਟੀ ਹੋ ਗਈ ਹੈ ਨਾ ਹੁਣ ਇਹ। ਹੁਣ ਤਾਂ ਚੌ ਚੌ ਚ ਤੜਕੀ ਆ ਕੇ ਟੈਂਕੀ ਫੁੱਲ ਕਰ ਦਿਆ ਕਰਨੀ।
ਹੈਂ, ਖਾਲੀ ਹੋਣ ਨਹੀਂ ਦੇਣੀ।
ਚਲੋ ਬਈ, ਲਾਇਓ ਸੁੱਚ ਇਹਦੀ। ਲਾਇਓ ਖੇੜੇ ਵਾਲੇ ਪੰਪ ਦੀ ਸੁੱਚ। ਚੱਲ। ਦੱਬਤਾ। ਚੱਲ ਪਿਆ ਉਧਰ। ਇਹ ਤਾਂ ਥੋੜਾ ਹੀ ਪਊਗਾ, ਮੈਨੂੰ ਲੱਗਦਾ 30 ਕੁ ਲੀਟਰ ਦੇ ਗੇੜ ਚ ਪਊਗਾ।
ਹਾਂ, 3 ਲੀਟਰ ਪੈ ਗਿਆ ਸੀ।
ਫਿਰ 1 ਮਿੰਟ ਚ 60 ਲੀਟਰ ਦੀ ਤੂੰ ਮੰਨ ਕੇ ਚੱਲ, ਘੱਟੋ ਘੱਟ 1 ਮਿੰਟ ਚ 60 ਲੀਟਰ।
40 ਲੀਟਰ ਕਿਹਾ ਉਹਨਾਂ ਨੇ।
22-23 ਚ। ਆ ਉਹਨਾਂ ਨੇ ਇੱਕ 40-45 ਕਹਿੰਦੇ 1 ਮਿੰਟ ਚ।
ਠੀਕ ਆ, 40 ਪਏਗਾ।
ਠੀਕ ਹੈ, 32-33 ਸਕਿੰਟ ਦੇ ਵਿੱਚ 20-21 ਲੀਟਰ ਪਾਤਾ ਇਹਨੇ। ਤਾਂ ਸਮਝ ਲੈ ਵੀ 1 ਮਿੰਟ ਦੇ ਵਿੱਚ ਇਹਨੇ 40 ਕੁ ਲੀਟਰ ਕੱਢ ਦਿਆ ਕਰਨਾ।
ਮਸ਼ੀਨ ਵਾਲੀ ਟੈਂਕੀ ਕਿੰਨੇ ਮਿੰਟ ਚ ਭਰੂਗੀ?
ਮਸ਼ੀਨ ਦੀ ਟੈਂਕੀ ਨਹੀਂ, ਢੋਲ ਦਾ ਹਿਸਾਬ ਹੀ ਚੱਲੂ ਆਪਣਾ। ਉਹ ਪੌਣੇ ਤੋਂ ਪੌਣੇ ਕੁ। ਵਜਣੀ ਆਰਾਮ ਆ ਗਿਆ ਬੰਦਾ, ਥਕਾਵਟ ਜਿਹੀ ਨਹੀਂ ਹੁੰਦੀ। ਹੈਂ, ਡਰਾਉਂਦਾ।
ਕਰਦੇ ਬੰਦ।
ਬਸ ਕਰ ਦੇ ਬਾਈ, ਬਸ। ਬਸ ਆਪਾਂ ਕੱਟ ਬਣਾ ਕਰਨਾ, ਬਸ ਜ਼ਿਆਦਾ ਫੁੱਲ ਨਹੀਂ ਕਰਿਆ ਕਰਨੀ ਆਪਾਂ ਨੇ।
ਦੋ ਮੁਲਾਜ਼ਮ ਤਾਂ ਚਾਹੀਦੇ ਪੰਪ ਤੇ।
ਹਾਂ।
59 ਮਿੰਟ ਚ 35 ਲੀਟਰ।
ਟਰੈਕਟਰਾਂ 'ਚ ਤਾਂ ਹੈਗਾ।
ਹਾਂ, ਬਸ ਉਹੀ।
35 ਕਿ 32?
ਚੌ ਚੌ ਚ ਅੱਜ ਸਾਰੇ ਫੁੱਲ ਕਰ ਦੇਣੇ ਆ।
ਸਾਰੇ। ਤੇਲ ਪਿਆ ਫਿਰ ਟਰੈਕਟਰਾਂ 'ਚ, ਕਿਹੜੇ ਉਹ ਖਰਾਬ ਹੋਣਾ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ।
ਹੋਊਗਾ। ਉਰੇ ਬਾਹਰ ਵੀ ਤਾਂ ਪਿਆ ਹੀ ਹੈ।
ਅੱਛਾ, ਥੋੜਾ ਥੱਲੇ ਕਰ ਦੇ ਪਾਈਪ, ਉਹ ਪਾਈਪ ਥੱਲੇ ਕਰ ਦੇ ਹੋਰ। ਬਸ ਕਰ ਦੋ ਬੰਦ ਫਿਰ ਇਹਨੂੰ।
ਇਹ ਜੇ ਉਧਰ ਖਤਮ ਹੋ ਗਿਆ, ਫਿਰ ਵੀ ਕੱਟ ਮਾਰਦੀ ਹੈ ਨਹੀਂ।
ਬੰਦ ਕਰ ਦੋ।
ਬੰਦ ਕਰ ਦੇ।
ਬਸ। ਕਿੰਨੇ ਟਾਈਮ ਚ ਪਾਤਾ 50 ਇਹਨੇ? 1.5 ਮਿੰਟ ਚ 50 ਲੀਟਰ। ਠੀਕ ਆ। 3 ਚ 100, 6 ਚ, 6 ਮਿੰਟ ਚ ਢੋਲ ਪਾ ਦਿਆ ਕਰੂਗਾ ਇਹ। ਉਹ ਵੀ ਇਹਨੇ 8-10 ਮਿੰਟ ਉਹ ਲੈ ਲੈਂਦਾ। ਉਹ ਇੱਕ ਸਪੀਡ ਨਹੀਂ ਨਾ ਰਹਿੰਦੀ ਬੰਦੇ ਦੀ, ਜਾਂ ਜੋਸ਼ ਜਿਹਾ ਹੁੰਦਾ ਫਿਰ ਸਪੀਡ ਰਹਿੰਦੀ ਨਹੀਂ, ਫਿਰ ਢਿੱਲਾ ਹੋ ਜਾਂਦਾ ਹੌਲੀ ਹੌਲੀ ਫਿਰ।
18-20 ਮਿੰਟ ਚ ਦੋਵੇਂ ਮਸ਼ੀਨਾਂ ਦੇ ਜੇ ਖਾਲੀ ਟੈਂਕੀਆਂ ਹੋਣਗੀਆਂ, ਫੁੱਲ ਕਰ ਦਿਓ।